ਇਹ ਸੀਐਮ ਕੁਰਸੀਆਂ ਰੱਖ ਕੇ ਉੱਥੇ ਮਖੌਲ ਕਰਦਾ ਸੀ, ਮੇਰੇ ਨਾਲ ਕੋਈ ਡਿਬੇਟ ਨਹੀਂ ਕਰ ਸਕਦਾ। ਆਓ, ਅੱਜ ਮੈਂ ਆ ਕੇ ਸੀਐਮ ਹਾਊਸ ਦੇ ਮੂਹਰੇ ਖੜਾ ਇੱਕ ਮਿਨਿਸਟਰ, ਅੱਜ ਸੀਐਮ ਘਰ ਦੇ ਅੰਦਰ ਆ, ਮੂਹਰੇ ਆਵੇ, ਡਿਬੇਟ ਕਰੇ। ਇਹ ਅਫਸਰ ਵੀ ਸਮਝ ਲੈਣ, ਜਿਹੜੇ ਅੱਜ ਆਫੀਸਰ ਨੇ ਉਹ ਇਹਨਾਂ ਦੇ ਟੱਟੂ ਬਣੇ ਨੇ, ਉਹ ਬਾਅਦ ਚ ਉਹਨਾਂ ਨੇ ਨੌਕਰੀ ਨਹੀਂ ਕਰਨੀ। ਪਰ ਅੱਜ ਇਹ ਸਾਬਤ ਹੋ ਗਿਆ ਸੀਐਮ ਸਾਡਾ ਭਗੌੜਾ ਏ।
अब यार, Chandigarh पुलिस तो उनकी पुलिस है, that is under the Home Ministry of India. Complaint क्यों दे रहे हैं? कार्रवाई करिए। अब यार, सेंटर मिनिस्टर भी कंप्लेंट देगा। ਦੇਖੋ, ਗੱਲ ਇਹ ਹੈ, ਕੋਈ ਪ੍ਰਧਾਨਗੀ ਦੀ ਜਿਹੜੀ ਕੁਰਸੀ ਹੁੰਦੀ ਹੈ, ਇਹ ਕਿਸੇ ਦੀ ਬਾਪ ਦੀ ਜਗੀਰ ਨਹੀਂ ਹੁੰਦੀ। ਵਿਚਾਰੀ ਜਨਤਾ ਬੜੀ ਨਿਰਾਸ਼ ਹੈ, ਜਿਨ੍ਹਾਂ ਨੇ ਕੁੱਟ ਤਾਂ ਉਹ ਖਾਂਦੇ ਆ। ਅਸੀਂ ਤਾਂ ਬਾਦਲਾਂ ਦੇ ਵਿਆਹ ਤੇ ਵੀ ਜਾ ਵੜੇ ਨੇ, ਅਸੀਂ ਤਾਂ ਜਾਖੜਾਂ ਦੇ ਵਿਆਹ ਤੇ ਵੀ ਜਾ ਵੜੇ ਨੇ, ਸਾਰਾ ਟੱਬਰ ਸਾਰਾ ਕੁਝ। ਯਾਰ, ਮੈਂ ਬਾਜਵਾ ਸਾਹਿਬ ਦੀ ਗੱਲ, ਬਾਜਵਾ ਸਾਹਿਬ ਗਏ ਸੀ ਕਿ ਨਹੀਂ ਗਏ ਸੀ, ਮੈਨੂੰ ਇਸ ਗੱਲ ਦਾ ਨਹੀਂ ਪਤਾ।
ਇਹ ਸਾਬਤ ਕਰਨ ਆਇਆ ਸੀ ਵੀ ਜਿਹੜਾ ਲੁਧਿਆਣੇ ਯੂਨੀਵਰਸਿਟੀ 'ਚ ਇਹ ਸੀਐਮ ਕੁਰਸੀਆਂ ਰੱਖ ਕੇ ਉੱਥੇ ਮਖੌਲ ਕਰਦਾ ਸੀ, ਮੇਰੇ ਨਾਲ ਕੋਈ ਡਿਬੇਟ ਨਹੀਂ ਕਰ ਸਕਦਾ। ਆਓ, ਅੱਜ ਮੈਂ ਆ ਕੇ ਸੀਐਮ ਹਾਊਸ ਦੇ ਮੂਹਰੇ ਖੜਾ ਇੱਕ ਮਿਨਿਸਟਰ, ਅੱਜ ਸੀਐਮ ਘਰ ਦੇ ਅੰਦਰ ਆ, ਮੂਹਰੇ ਆਵੇ, ਡਿਬੇਟ ਕਰੇ। ਮੈਂ ਤਾਂ ਕਹਿੰਦਾ ਅੰਦਰ ਬੁਲਾਵੇ, ਅੰਦਰ ਗੱਲ ਕਰ ਲੇ। ਮੈਂ ਲਗਾਤਾਰ ਪੰਦਰਾਂ ਦਿਨ ਤੋਂ ਇਹ ਚੀਜ਼ਾਂ ਜਿਹੜੀਆਂ ਏ ਦਿੱਲੀ ਤੋਂ ਸ਼ੁਰੂ ਹੋਈਆਂ ਸੀ ਤੇ ਦਸ ਤਰੀਕ ਨੂੰ ਆ ਕੇ ਉਹ ਇਹਨਾਂ ਨੇ ਗੁੱਸਾ ਆ ਕੇ ਚੀਫ ਮਿਨਿਸਟਰ ਆਪਣੇ, ਇਹ ਅਫਸਰ ਵੀ ਸਮਝ ਲੈਣ, ਜਿਹੜੇ ਅੱਜ ਆਫੀਸਰ ਨੇ ਉਹ ਇਹਨਾਂ ਦੇ ਟੱਟੂ ਬਣੇ ਨੇ, ਉਹ ਬਾਅਦ ਚ ਉਹਨਾਂ ਨੇ ਨੌਕਰੀ ਨਹੀਂ ਕਰਨੀ। ਕਿੰਨਾ ਤਸ਼ੱਦਦ ਕਰੋਗੇ ਯਾਰ? ਆਪ ਤੁਹਾਡੇ ਵੀ ਬੱਚੇ ਨੇ। ਤੁਸੀਂ ਇੱਕ ਨੌਟੰਕੀ ਵਾਲੇ ਸੀਐਮ ਤੇ, ਇੱਕ ਨਕਲੀ ਸੀਐਮ ਤੇ, ਜਿਹੜਾ ਹੋਸ਼ 'ਚ ਹੀ ਨਹੀਂ ਹੁੰਦਾ ਚੀਫ ਮਿਨਿਸਟਰ, ਉਹ ਸ਼ਰਾਬ ਦੇ ਨਸ਼ੇ 'ਚ ਤੁਹਾਨੂੰ ਆਰਡਰ ਕਰਦਾ ਏ ਵੀ ਤੁਸੀਂ ਇਹ ਕੰਮ ਕਰੋ। ਤੁਸੀਂ ਇੰਨਾ ਤਾਂ ਦੇਖ ਲਿਆ ਕਰੋ ਵੀ ਜਿਹੜਾ ਆਰਡਰ ਤੁਹਾਨੂੰ ਦੇ ਰਿਹਾ ਉਹ ਹੋਸ਼ 'ਚ ਵੀ ਹੈਗਾ।
ਰਵਨੀਤ ਜੀ, ਚਲੋ
ਇਸ ਵੇਲੇ ਵੀ ਮਦਹੋਸ਼ ਸੀਐਮ ਪਿਆ ਹੋਣਾ ਜਿਹੜਾ ਬਾਹਰ ਨਹੀਂ ਨਿਕਲ ਸਕਦਾ। ਨਹੀਂ, ਚੀਫ ਮਿਨਿਸਟਰ ਆ ਕੇ ਮੇਰੇ ਨਾਲ ਗੱਲ ਕਰੇ ਜੇ ਹਿੰਮਤ ਆ।
ਰਵਨੀਤ ਜੀ, ਆਪ
ਪਰ ਅੱਜ ਇਹ ਸਾਬਤ ਹੋ ਗਿਆ ਸੀਐਮ ਸਾਡਾ ਭਗੌੜਾ ਏ, ਕਿਸੇ ਨੂੰ ਉਹ ਫੇਸ ਨਹੀਂ ਕਰ ਸਕਦਾ। ਕੱਲ ਵੀ ਗਏ, ਮੈਂ ਦੇਖ ਰਿਹਾ ਸੀ ਕਿਤੇ ਜੋ ਪਿੱਛੋਂ ਐਮਐਲਏ ਰੌਲਾ ਪਾ ਰਹੇ ਆ ਵੀ ਸੀਐਮ ਗੇੜਾ ਕੱਢ ਗਿਆ, ਆਪਣੇ ਨਿੱਜੀ ਐਮਐਲਏ ਜਿਹੜੇ ਉਸ ਏਰੀਏ ਦੇ ਉਹਨਾਂ ਨੂੰ ਨਹੀਂ ਦੱਸਿਆ। ਪਰ ਮੈਂ ਹੁਣ ਕੁਰਸੀ ਮੰਗ ਰਿਹਾ ਸੀ ਵੀ ਕੁਰਸੀ ਰੱਖੋ ਉਹਦੇ ਬਰਾਬਰ ਤੇ ਚੀਫ ਮਿਨਿਸਟਰ ਆਵੇ, ਮੇਰੇ ਬਹਿ ਕੇ ਮੇਰੇ ਨਾਲ ਗੱਲ ਕਰੇ, ਡਿਬੇਟ ਕਰੇ। ਪਰ ਚੀਫ ਮਿਨਿਸਟਰ ਇਸ ਵੇਲੇ ਭੱਜ ਗਿਆ। ਇਹ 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 ਭਗੌੜੇ ਨੇ ਪੰਜਾਬ ਦੇ।
ਰਵਨੀਤ ਜੀ, ਆਪ
अब यार, Chandigarh पुलिस तो उनकी पुलिस है, that is under the Home Ministry of India. AmitShah ji और बिट्टू जी तो एक ही हैं, कंप्लेंट क्यों दे रहे हैं? कार्रवाई करिए। अब यार, सेंटर मिनिस्टर भी कंप्लेंट देगा। अगर मैं एक सेंटर मिनिस्टर हूं, यूनियन टेरिटरी की पुलिस के ऊपर मैं कंप्लेंट दे रहा हूं। अब ये किसको आप पता नहीं किसको क्या सम, समझा रहे हैं, बाकी भाई भगवान ही जाने उनके बारे में। तो ਦੇਖੋ, ਗੱਲ ਇਹ ਹੈ, ਕੋਈ ਪ੍ਰਧਾਨਗੀ ਦੀ ਜਿਹੜੀ ਕੁਰਸੀ ਹੁੰਦੀ ਹੈ, ਇਹ ਕਿਸੇ ਦੀ ਬਾਪ ਦੀ ਜਗੀਰ ਨਹੀਂ ਹੁੰਦੀ।
RajaWarring ਕਦੇ ਵੀ ਪ੍ਰਧਾਨ ਲਾਹਿਆ ਜਾ ਸਕਦਾ ਹੈ, ਕਦੇ ਵੀ ਹੋ ਸਕਦਾ ਕਦੇ ਲਾਹਿਆ ਵੀ ਨਾ ਜਾਵੇ। ਹੋ ਸਕਦਾ RajaWarring ਅਗਲੇ ਹੋਰ ਦੋ ਸਾਲ ਪਾਰੀ ਖੇਡੇ। ਇਹਦਾ ਜਿਹੜਾ ਮੈਂਡੇਟ ਹੈ, ਇਹ Congress ਪਾਰਟੀ ਦੇ ਪ੍ਰਧਾਨ ਕੋਲੇ ਤੇ Congress ਪਾਰਟੀ ਦੇ ਲੀਡਰ ਰਾਹੁਲ ਗਾਂਧੀ ਕੋਲੇ ਹੈਗਾ, ਸੋਨੀਆ ਜੀ ਕੋਲੇ ਹੈਗਾ, ਹੋਰ ਕਿਸੇ ਕੋਲੇ ਨਹੀਂ। ਦੂਜੀ ਗੱਲ, ਖਰਗੇ ਸਾਹਿਬ ਦੇ ਬਿਆਨ ਦੀ ਤੁਸੀਂ ਗੱਲ ਕੀਤੀ ਹੈ ਹੁਣੇ ਤਾਜੀ ਤਾਜੀ, ਕਿ ਉਹ ਕਹਿੰਦੇ ਪਰਫਾਰਮੈਂਸ ਬੇਸ ਤੇ ਕੰਮ ਹੋਏਗਾ। RajaWarring ਜਦੋਂ ਬਣਿਆ ਸੀ ਉਦੋਂ ਅੱਠ ਮੰਤਰੀ ਚਲੇ ਗਏ ਸਨ ਤੇ ਪੰਜਾਬ ਦਾ ਸਾਬਕ ਮੁੱਖ ਮੰਤਰੀ ਚਲਾ ਗਿਆ ਸੀ ਅਮਰਿੰਦਰ ਸਿੰਘ, ਤੇ ਜਾਖੜ ਜਦੋਂ ਮੈਂ ਪ੍ਰਧਾਨ ਬਣਿਆ ਉਦੋਂ ਬਾਅਦ ਉਦੈਪੁਰ ਡੈਕਲੇਰੇਸ਼ਨ ਚੱਲ ਰਿਹਾ ਸੀ ਤੇ ਉਦੋਂ ਵਿੱਚੋਂ ਛੱਡ ਕੇ ਚਲਾ ਗਿਆ ਸੀ, ਤੇ ਅੱਠ ਸਾਡੇ ਮੰਤਰੀ ਚਲੇ ਗਏ ਸੀ ਸਾਬਕ। ਹਾਲਾਤ ਬੜੇ ਮਾੜੇ ਸਨ, ਅਠਾਰਾਂ ਸੀਟਾਂ ਤੇ ਅਸੀਂ ਆਏ ਸਾਂ ਤੇ ਫਿਰ ਅਸੀਂ ਲੜੇ ਇਕੱਠੇ ਹੋ ਕੇ। ਸਾਡਾ ਜਿਹੜਾ Congress ਦਾ ਵਰਕਰ ਬਲਾਕ ਤੋਂ ਲੈ ਕੇ ਜਿਹੜਾ ਅਸੀਂ ਸੰਗਠਨ ਖੜਾ ਕੀਤਾ, ਉਹਨਾਂ ਨੇ ਹੰਬਲਾ ਮਾਰ ਕੇ ਸੱਤ ਸੀਟਾਂ ਜਨਾਬ ਪਾਰਲੀਮੈਂਟ ਦੀਆਂ ਜਿਤਾਈਆਂ। ਅਮਰਿੰਦਰ ਸਿੰਘ ਦੇ ਸਮੇਂ ਅੱਠ ਸੀਟਾਂ ਕੇਵਲ ਅਸੀਂ ਜਿੱਤੇ ਸੀ ਜਦੋਂ ਮੁੱਖ ਮੰਤਰੀ ਸੀਗਾ। ਉਦੋਂ ਬਾਅਦ ਆਈਆਂ ਸਰਪੰਚੀਆਂ, ਪੰਤਾਲੀ ਤੋਂ ਪੰਜਾਹ ਪਰਸੈਂਟ ਅਸੀਂ ਸਰਪੰਚੀਆਂ ਤੇ ਕਬਜ਼ਾ ਕਰ ਲਿਆ, ਤੁਹਾਡੇ ਟੈਲੀਵਿਜ਼ਨ ਕਹਿੰਦੇ ਤੇ ਤੁਸੀਂ ਕਹਿੰਦੇ। ਫੇਰ ਆਈਆਂ ਕਾਰਪੋਰੇਸ਼ਨਸ, ਪੰਜ ਕਾਰਪੋਰੇਸ਼ਨ ਆਈਆਂ। ਅੱਜ ਤੱਕ ਜਿਹਦੀ ਸਰਕਾਰ ਹੁੰਦੀ ਆ ਕਾਰਪੋਰੇਸ਼ਨ, ਚਾਹੇ ਉਹ ਅਕਾਲੀਆਂ ਦੀ ਆਈ ਚਾਹੇ Congress ਦੀ ਆਈ, ਸਾਰੀਆਂ ਉਹਦੀਆਂ ਹੁੰਦੀਆਂ। ਇੱਕ ਥਾਂ ਤੇ ਆਮ ਆਦਮੀ ਪਾਰਟੀ ਨੂੰ ਮੁਕੰਮਲ ਬਹੁਮਤ ਨਹੀਂ ਆਈ, ਪਟਿਆਲੇ ਤਾਂ ਲੁੱਟਿਆ ਗਿਆ, ਦੂਜੀ ਥਾਂ ਤੇ ਵੀ ਲੁਧਿਆਣੇ ਵਿੱਚ ਵੀ ਨੰਬਰ ਘੱਟ ਸੀ ਤੇ ਜਲੰਧਰ 'ਚ ਵੀ ਨੰਬਰ ਘੱਟ ਸੀ, ਉਹਨਾਂ ਨੇ ਚਲੋ ਇੱਧਰ ਉੱਧਰ ਕਰਕੇ ਪੂਰੇ। ਫਗਵਾੜਾ ਤੇ ਅੰਮ੍ਰਿਤਸਰ ਨੰਬਰ ਹੀ ਸਾਡੇ ਕੋਲੇ ਸੀ। ਪਰਫਾਰਮੈਂਸ ਰਾਜੇ ਵੜਿੰਗ ਨੇ ਦਿੱਤੀ ਹੈ ਕਿ ਨਹੀਂ ਦਿੱਤੀ? ਫਿਰ ਕਿਸ ਬਿਹਾਫ ਤੇ ਕੌਣ ਬਦਲਣ ਦੀ ਗੱਲ ਕਰਦਾ? ਕਈ ਵਾਰੀ ਥੱਲੇ ਅੰਦਾਜ਼ੇ, ਅਕਾਸਰੇ, ਮੈਨੂਪਲੇਸ਼ਨਸ, ਕੋਈ ਵਿਚਾਰਾ ਉਤਾਵਲਾ ਹੁੰਦਾ ਉਹ ਆਪਣੀ ਮੈਨੂਪਲੇਸ਼ਨ ਕਰਨ ਲੱਗ ਪੈਂਦਾ ਕਿ ਮੈਂ ਹੁਣ ਜਲਦੀ ਵੀ ਉਹ ਗੱਲ ਹੋ ਜਾ। ਇਹ ਐ ਥੋੜੀ ਹੋਣੀ ਹੈ ਯਾਰ। RajaWarring ਆਲ ਇੰਡੀਆ ਦਾ ਪ੍ਰਧਾਨ ਰਿਹਾ Congress ਦਾ, RajaWarring ਨੂੰ ਪੰਜਾਬ ਪ੍ਰਦੇਸ਼ Congress ਪਾਰਟੀ ਦਾ ਪ੍ਰਧਾਨ ਬਣਾ ਦਿੱਤਾ ਗਿਆ, ਚਾਰ ਵਾਰ ਇਲੈਕਸ਼ਨ ਜਿੱਤ ਗਿਆ। ਪਾਰਟੀ ਨੇ ਮੇਰੇ ਵਿੱਚ ਕਿੰਨਾ ਇਨਵੈਸਟ ਕੀਤਾ ਹੈ, ਮੈਂ ਤਾਂ ਪਾਰਟੀ ਦਾ ਦੇਣਾ ਹੀ ਨਹੀਂ ਦੇ ਸਕਦਾ। ਬਾਕੀ ਪ੍ਰਧਾਨਗੀ ਤਾਂ ਆਉਣੀ ਜਾਣੀ ਚੀਜ਼ ਹੈ, ਮੈਂ ਤਾਂ Congress ਦਾ ਡਿਸਪਲਿਨ ਸਿਪਾਹੀ ਹਾਂ। ਪਰ ਮੇਰੀ ਇਹ ਬੇਨਤੀ ਹੈ, ਹਰ ਵਿਅਕਤੀ ਨੂੰ ਪ੍ਰਧਾਨਗੀ ਦੀ ਰੇਸ ਜ਼ਰੂਰ ਰੱਖਣੀ ਚਾਹੀਦੀ ਹੈ, ਹਰ ਵਿਅਕਤੀ ਨੂੰ ਹੁੰਦੀ ਹੈ। ਔਰ ਕੋਈ ਇਹ ਕਹਿਣਾ ਮਾੜੀ ਗੱਲ ਨਹੀਂ, ਕਿਸੇ ਵਿਅਕਤੀ ਦੇ ਮਨ 'ਚ ਇਹ ਇੱਛਾ ਹੋਈ ਮੈਂ ਰਾਜੇ ਵੜਿੰਗ ਦੀ ਥਾਂ ਤੇ ਪ੍ਰਧਾਨ ਬਣ ਜਾਵਾਂ, ਇਹ ਕੋਈ ਮਾੜੀ ਗੱਲ ਨਹੀਂ ਹੈ। ਹਰ ਪਾਰਟੀ 'ਚ ਹੁੰਦਾ, ਦੱਸੋ ਕਿਹੜੀ 'ਚ ਨਹੀਂ ਹੁੰਦਾ? ਤੁਸੀਂ ਵੀ ਸਮਝਦੇ ਹੋ ਕਿ ਯਾਰ ਜੇ ਮੈਂ ਚੀਫ ਐਡੀਟਰ ਬਣ ਜਾ, ਕਈ ਤਾਂ ਸੋਚਦੇ ਆ ਕਿ ਮੈਂ ਯਾਰ ਇਹਦੀ ਥਾਂ ਤੇ ਜਲਦੀ ਪਹੁੰਚ ਜਾ, ਤੁਸੀਂ ਨਹੀਂ ਸੋਚਦੇ? ਪਰ ਉਹ ਪਹੁੰਚਣਾ, ਇੱਛਾ ਰੱਖਣੀ ਮਾੜੀ ਗੱਲ ਨਹੀਂ।
ਲੇਕਿਨ ਉਹਦੇ ਵਾਸਤੇ ਇੰਤਜ਼ਾਰ ਕਰਨਾ ਚਾਹੀਦਾ ਹੈ ਵਧੀਆ ਆਪਦੇ ਤਰੀਕੇ ਨਾਲ। ਐਵੇਂ ਕਹਾਣੀ ਬਣਾ ਕੇ ਥੱਲੇ ਇੱਧਰ ਉੱਧਰ ਨਹੀਂ ਦੱਸਣੀ ਚਾਹੀਦੀ। ਜਿੱਦੇ ਰਾਜਾ ਵੜਿੰਗ ਉਤਰਨ ਵਾਲਾ ਹੋਇਆ, ਮੈਂ ਤੁਹਾਨੂੰ ਸੱਦ ਕੇ ਪਹਿਲਾਂ ਕਹਿ ਦੂੰਗਾ। ਮੈਂ ਆਪ ਬੜਾ ਸਿਆਣਾ ਆਦਮੀ ਹੈ, ਮੈਂ ਥੱਲਿਓਂ ਆਇਆ ਯਾਰ। ਮੈਂ ਤੁਹਾਨੂੰ ਇੱਥੇ ਕਹੀ ਜਾਊਂ ਨਹੀਂ ਨਹੀਂ ਹਮ ਤੋ ਹਮ ਤੋ ਐਸੇ ਹੀ ਹੈ, ਤੇ ਉਧਰੋਂ ਮੈਨੂੰ ਉੱਥੋਂ ਚਿੱਠੀ ਆ ਜੇ, ਮੈਂ ਤੁਹਾਨੂੰ ਆਪ ਬੁਲਾ ਕੇ ਕਹਿ ਦੂੰਗਾ ਵੀ ਹੁਣ ਆਪ ਚੱਲੇ ਆ ਬਈ ਮਿੱਤਰੋ। ਤੇ ਮੈਂ ਤੁਹਾਨੂੰ ਆਲਰੇਡੀ ਕਹਤਾ, ਕਈ ਵਿਚਾਰੇ ਉਹਨਾਂ ਨੂੰ ਇਹ ਲੱਗਦਾ ਛੇਤੀ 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 ਤਿੰਨ ਸਾਲ ਕੱਢ ਲਏ, ਦੱਸੋ ਕੱਢੇ ਕਿ ਨਹੀਂ ਕੱਢੇ? ਐਂਡ ਬਿਲਕੁਲ ਅੱਜ ਪਬਲਿਕਲੀ ਇਹ ਕਹਿਣ ਲੱਗ ਪਈ ਹੈ ਲੋਕ ਕਿ Congress ਪਾਰਟੀ ਆ ਰਹੀ ਹੈ, Congress ਪਾਰਟੀ ਆ ਰਹੀ ਹੈ। ਇੱਛਾ ਰੱਖਣੀ, ਇੱਛਾ ਰੱਖਣੀ ਕੋਈ ਗੱਲ ਨਹੀਂ। ਮੇਰੀ ਬੇਨਤੀ ਹੱਥ ਜੋੜ ਕੇ ਸਨਮਾਨਯੋਗ ਉਹਨਾਂ ਲੀਡਰ ਸਾਹਿਬਾਨਾਂ ਨੂੰ, ਵਰਿਸ਼ਠ ਲੀਡਰ ਸਾਹਿਬਾਨਾਂ ਨੂੰ, ਜਿਹੜਾ ਕੋਈ ਕਾਹਲਾ ਹੈ ਉਹਨੂੰ ਮੇਰੀ ਬੇਨਤੀ ਹੈ ਕਿ ਬਿਲਕੁਲ ਇੱਛਾ ਰੱਖੋ, ਦਿੱਲੀ ਜਾਓ, ਆਪਦਾ ਉੱਥੇ ਬਸਤਾ ਚੱਕੋ, ਗੱਲਬਾਤ ਕਰੋ ਕਿ ਮੈਂ ਪ੍ਰਧਾਨਗੀ ਦਾ ਇੱਛੇਦਾਰ ਹਾਂ। ਲੇਕਿਨ ਆ ਜਿਹੜਾ ਮੀਡੀਆ ਦੇ ਵਿੱਚ ਰੌਲਾ ਪਾਉਣਾ, ਇਹਦੇ ਨਾਲ ਵਿਚਾਰੀ ਜਨਤਾ ਬੜੀ ਨਿਰਾਸ਼ ਹੈ। ਜਿਨ੍ਹਾਂ ਨੇ ਕੁੱਟ ਤਾਂ ਉਹ ਖਾਂਦੇ ਆ, ਅਸੀਂ ਤਾਂ ਬਾਦਲਾਂ ਦੇ ਵਿਆਹ ਤੇ ਵੀ ਜਾ ਵੜੇ ਨੇ, ਅਸੀਂ ਤਾਂ ਜਾਖੜਾਂ ਦੇ ਵਿਆਹ ਤੇ ਵੀ ਜਾ ਵੜੇ ਨੇ, ਸਾਰਾ ਟੱਬਰ ਸਾਰਾ ਕੁਛ। ਆਮ ਜਿਹੜੀ ਜਨਤਾ ਪਿਸਦੀ ਹੈ ਉਹ ਪਿਸਦੀ ਹੈ। ਸਾਡਾ ਸਾਡਾ ਮੁੰਡਾ ਤਾਂ ਜਿਹੜਾ ਹੈਗਾ ਉਹ ਭਗਵੰਤ ਮਾਨ ਨਾਲ ਵੀ ਬੈਠਾ ਬੈਠਾ ਰਹਿੰਦੇ। ਆਮ ਜਨਤਾ ਬੜੀ ਇਸ ਗੱਲ 'ਚ ਪਿਸ ਜਾਂਦੀ ਹੈ। ਉਹ ਕਹਿੰਦੀ ਯਾਰ ਤੁਸੀਂ ਸਟੇਜ ਤੇ ਕੁਛ ਹੋਰ ਕਹਿੰਦੇ ਹੋ ਤੇ ਜਾਂਦੇ ਹੋ। ਰਾਜੇ ਵੜਿੰਗ ਨੂੰ ਕਹਿੰਦੇ ਸੀ ਉੱਥੇ ਬਠਿੰਡਾ ਫਲਾਨਾ ਇਹ ਵੋ। ਮੈਂ ਗਿਆ ਕਿਸੇ ਦੇ ਵਿਆਹ 'ਚ, ਕਾਂਗਰਸੀ ਹੈਗੇ, ਬਿਲਕੁਲ ਜਿਉਂਦੇ ਵਸਦੇ ਰਹਿਣ, ਉਹਨਾਂ ਨੂੰ ਮੁਬਾਰਕਾਂ ਵਿਆਹਾਂ ਦੀਆਂ, ਚੜ੍ਹਦੀ ਕਲਾ ਬਖਸ਼ੇ, ਪਰ ਗਏ ਹੈ ਨਹੀਂ ਯਾਰ। ਕਮਾਲ ਹੈ, ਸਟੇਜ ਤੇ ਤਾਂ ਭੈਣਾਂ ਦੀਆਂ ਗਾਲਾਂ ਕੱਢਦੇ ਇੱਕ ਦੂਜੇ ਨੂੰ ਤੁਸੀਂ, ਤੇ ਲੋਕਾਂ ਨੂੰ ਮੂਰਖ ਕਿਹਨੂੰ ਬਣਾਉਂਦੇ? ਉੱਥੇ ਜਾ ਕੇ ਜੱਫੀਆਂ ਪਾ ਲੈਂਦੇ ਹੋ ਅੰਦਰ। ਇਹਦਾ ਮਤਲਬ ਨਾ ਕਿਸੇ ਨੂੰ ਗਾਲ ਕੱਢੋ, ਨਾ ਨਜਾਇਜ਼ ਮਾੜਾ ਨਹੀਂ ਬੋਲਣਾ। ਯਾਰ ਮੈਂ ਬਾਜਵਾ ਸਾਹਿਬ ਦੀ ਗੱਲ ਨਹੀਂ ਕਰਦਾ, ਬਾਜਵਾ ਸਾਹਿਬ ਗਏ ਸੀ ਕਿ ਨਹੀਂ ਗਏ ਸੀ ਮੈਨੂੰ ਇਸ ਗੱਲ ਦਾ ਨਹੀਂ ਪਤਾ, ਪਰ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਹਾਂ ਕਿ ਡਬਲ ਸਟੈਂਡਰਡ ਗੱਲ ਨਹੀਂ ਹੋਣੀ ਚਾਹੀਦੀ। When you talk when you talk ਉਹਦੇ ਚ ਮਾਇਨੇ ਹੋਣਾ ਚਾਹੀਦਾ। ਮੈਂ ਅੱਜ ਕੁਝ ਹੋਰ ਕਵਾਂ, ਕੱਲ ਕੁਝ ਹੋਰ ਕਹਾਂ। ਕਈ ਮੈਨੂੰ ਕੱਲ ਪਹਿਲਾਂ ਡੂਢ ਮਹੀਨਾ ਪਹਿਲਾਂ ਮੈਨੂੰ ਬੱਬਰ ਸ਼ੇਰ ਕਹੀ ਜਾਂਦੇ ਕਈ ਲੋਕ, ਹੁਣ ਮੈਨੂੰ ਕਹੀ ਜਾਂਦੇ ਵੀ ਨਹੀਂ ਯਾਰ ਇਹ ਇਸ ਗੱਲ ਨਾਲ ਉਹਨਾਂ ਦੀ ਆਪਣੀ ਹੇਠੀ ਹੁੰਦੀ।